ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ ਅੱਠ ਤੇ ਆਪਾਂ ਹੁਣ ਬਣਾਉਣ ਲੱਗੇ ਆ ਸਬਜ਼ੀ। ਤੇ ਆਪਾਂ ਸਬਜ਼ੀ ਬਣਾਵਾਂਗੇ ਅੱਜ ਘਈਏ ਦੀ। ਦੇਖੋ ਜੀ, ਜੇ ਤੁਹਾਡੇ ਬੱਚੇ ਘਈਏ ਦੀ ਸਬਜ਼ੀ ਖਾਣਾ ਨਹੀਂ ਪਸੰਦ ਕਰਦੇ ਨਾ, ਤੁਸੀਂ ਇਸ ਤਰੀਕੇ ਨਾਲ ਸਬਜ਼ੀ ਬਣਾ ਸਕਦੇ ਆ। ਤੇ ਅੱਜ ਆਪਾਂ ਬਣਾਵਾਂਗੇ ਘਈਏ ਦੇ ਕੋਫਤਿਆਂ ਵਾਲੀ ਸਬਜ਼ੀ। ਸਾਡੀ ਫੈਮਿਲੀ ਨੂੰ ਤਾਂ ਨਾ ਇੰਨੀ ਜ਼ਿਆਦਾ ਸਬਜ਼ੀ ਇਹਦੀ ਪਸੰਦ ਆ ਨਾ। ਦੇਖੋ ਜੀ, ਆਪਣੇ ਖੇਤਾਂ ਵਿੱਚ ਘਈਆ ਲੱਗੇ ਹੋਏ ਤਾਂ ਤੇ ਆਪਾਂ ਹੁਣ ਇਹਨੂੰ ਲੱਗੇ ਆ ਕੱਦੂਕਸ ਕਰਨ ਵਾਸਤੇ। ਇਹ ਆਪਾਂ ਬਣਾਵਾਂਗੇ ਤਰੀ ਵਾਲੀ ਬਣਾਵਾਂਗੇ, ਵਿੱਚ ਚਾਰ ਪੰਜ ਪਾ ਲਾਂਗੇ ਆਲੂ ਤੇ ਸਬਜ਼ੀ ਬਹੁਤ ਜ਼ਿਆਦਾ ਨਾ ਟੇਸਟੀ ਲੱਗਦੀ ਇਹ। ਦੇਖੋ ਜੀ, ਇਹਦੇ ਵਿੱਚ ਨਾ ਬੀਜ ਪੱਕੇ ਤਾਂ ਹੈ ਨਹੀਂਗੇ, ਨਰਮ ਹੈ ਘਈਆ ਤਾਂ। ਤੇ ਹੁਣ ਆਪਾਂ ਇਹਦਾ ਚੰਗੀ ਤਰ੍ਹਾਂ ਨਾ ਐਨ ਕੱਦੂਕਸ ਕਰ ਲੈਂਦੇ ਆ। ਕੱਦੂਕਸ ਕਰਕੇ ਨਾ ਫਿਰ ਇਹਦੀ ਸਬਜ਼ੀ ਬਣਾਵਾਂਗੇ। ਦੇਖੋ ਜੀ, ਗਰਮੀ ਦੇ ਦਿਨਾਂ ਦੇ ਵਿੱਚ ਨਾ ਇਹ ਘਈਏ ਦੀ ਸਬਜ਼ੀ ਨਾ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ। ਇਹ ਨਾ ਇੰਨਾ ਜ਼ਿਆਦਾ ਗੁਣਕਾਰੀ ਹੈ ਨਾ ਇਹ ਘਈਆ, ਜਿਹੜਾ ਇਹਦੇ ਵਿਚਲਾ ਪਾਣੀ ਹੁੰਦਾ ਨਾ, ਅਸੀਂ ਬਿਲਕੁਲ ਵੀ ਨਾ ਉਹਨੂੰ ਆਏਂ ਨਹੀਂ ਹੈਗਾ ਵੀ ਆਪਾਂ ਇਹਨੂੰ ਵੇਸਟ ਕਰ ਲੂੰਗੇ। ਜਿਹੜਾ ਇਹਦੇ ਵਿਚਲਾ ਘਈਏ ਦਾ ਪਾਣੀ ਹੁੰਦਾ ਨਾ, ਉਹਨੂੰ ਤੁਸੀਂ ਆਏਂ ਨਹੀਂ ਹੈਗਾ ਵੀ ਇਹਨੂੰ ਵੇਸਟ ਕਰਕੇ ਬਸ ਆਪਾਂ ਨੇ ਸਿੱਟ ਦੇਣਾ ਹੈ। ਦੇਖੋ ਜੀ, ਉਹਨੂੰ ਨਾ ਚਾਹ ਪੁਣਨੀ ਦੇ ਨਾਲ ਪੁਣ ਕੇ ਨਾ ਤੁਸੀਂ ਨਾ ਪੀ ਸਕਦੇ ਆ। ਉਹ ਦਿਲ ਦੇ ਬਿਮਾਰੀਆਂ ਲਈ ਨਾ ਇੰਨਾ ਜ਼ਿਆਦਾ ਹੁੰਦਾ ਨਾ, ਉਹ ਠੰਡਾ ਹੁੰਦਾ ਏ। ਅਸੀਂ ਤਾਂ ਬਿਲਕੁਲ ਵੀ ਨਹੀਂ ਉਹ ਪਾਣੀ ਡੋਲ੍ਹਦੇ ਹੈਗੇ। ਦੇਖੋ ਜੀ, ਜਿੰਨਾ ਇਹ ਕੱਦੂ ਨਰਮ ਹੋਵੇ ਨਾ ਤੇ ਉਨਾ ਕੱਦੂਕਸ ਵਧੀਆ ਹੁੰਦਾ ਏ। ਤੇ ਇਸ ਤਰੀਕੇ ਨਾਲ ਮੈਂ ਤਾਂ ਨਾ ਸਬਜ਼ੀ ਬਣਾਉਣੀ ਆ। ਤੇ ਸਾਡੇ ਬੱਚੇ ਵੀ ਨੱਕ ਬੁੱਲ੍ਹ ਬਹੁਤ ਮਾਰਦੇ ਆ, ਕਹਿੰਦੇ ਸਾਨੂੰ ਨਹੀਂ ਘਈਏ ਦੀ ਸਬਜ਼ੀ ਸਵਾਦ ਲੱਗਦੀ ਹੈਗੀ। ਦੇਖੋ ਜੀ, ਆਪਾਂ ਤਾਂ ਫਿਰ ਘਈਏ ਦੇ ਕੋਫਤੇ ਬਣਾ ਕੇ ਨਾ ਬੱਚਿਆਂ ਨੂੰ ਇਸ ਤਰ੍ਹਾਂ ਸਬਜ਼ੀ ਦਿੰਦੇ ਆ, ਫਿਰ ਉਹਨਾਂ ਨੂੰ ਇੰਨੀ ਜ਼ਿਆਦਾ ਸਬਜ਼ੀ ਟੇਸਟੀ ਲੱਗਦੀ ਨਾ, ਫਿਰ ਕਹਿੰਦੇ ਵੀ ਜੇ ਅਸੀਂ ਘਈਏ ਸਬਜ਼ੀ ਖਾਣੀ ਆ ਨਾ ਤੇ ਕੋਫਤਿਆਂ ਵਾਲੀ ਸਬਜ਼ੀ ਬਣਾਓ ਤੇ ਬਹੁਤ ਵਧੀਆ ਲੱਗਦੀ ਆ। ਦੇਖੋ ਜੀ, ਤੁਸੀਂ ਕੱਦੂਕਸ ਕਰਕੇ ਨਾ ਇੱਕਣ ਤੁਸੀਂ ਘਈਏ ਦੇ ਪਰੌਂਠੇ ਵੀ ਬਣਾ ਸਕਦੇ ਆ, ਵਿੱਚ ਪਾ ਲਓ ਲੂਣ ਮਿਰਚ ਕਰਾਰਾ ਤੇ ਉਹ ਫਿਰ ਬਹੁਤ ਜ਼ਿਆਦਾ ਵਧੀਆ ਬਣਦੇ ਨੇ। ਚਲੋ ਜੀ, ਆਪਾਂ ਨੇ ਕੱਦੂਕਸ ਤਾਂ ਕਰ ਲਿਆ ਏ ਤੇ ਇਹਦੇ ਵਿੱਚੋਂ ਨਾ ਪਾਣੀ ਬਹੁਤ ਜ਼ਿਆਦਾ ਨਿਕਲਿਆ ਏ। ਇਹ ਤਾਜ਼ਾ ਕੱਦੂ ਤਾਂ ਨਾ, ਜਿਹੜਾ ਆਪਾਂ ਬਾਜ਼ਾਰ ਤੇ ਲਿਆਉਂਦੇ ਨਾ, ਉਹ ਸੁੱਕੇ ਸੁੱਕੇ ਜਿਹੇ ਕੱਦੂ ਹੁੰਦੇ ਆ। ਮੈਂ ਘਈਆ ਦਾ ਨਾ ਕੱਦੂਕਸ ਕਰ ਲਿਆ ਏ ਤੇ ਇਹਦੇ ਵਿੱਚੋਂ ਨਾ ਆਪਾਂ ਨੇ ਬਿਲਕੁਲ ਵੀ ਨਾ ਪਾਣੀ ਨਹੀਂ ਕੱਢਣਾ ਹੈਗਾ। ਜਿਹੜਾ ਘਈਏ ਦਾ ਪਾਣੀ ਆ ਨਾ, ਉਹ ਆਪਾਂ ਨੇ ਵਿੱਚੇ ਰੱਖਿਆ ਏ। ਹੁਣ ਜਿਹੜਾ ਆਪਾਂ ਨੇ ਸਿੰਪਲ ਪਾਣੀ ਪਾਉਣਾ ਨਾ, ਹੁਣ ਉਹ ਪਾਣੀ ਪਾਉਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਸੁੱਕੇ ਮਸਾਲੇ ਤੇ ਆਪਾਂ ਨੇ ਇੱਕ ਚਮਚਾ ਪਾ ਦਿੱਤਾ ਇਹਦੇ ਵਿੱਚ ਜੀਰੇ ਦਾ, ਇੱਕ ਚਮਚਾ ਪਾ ਦਿੱਤਾ ਹੈ ਆਪਾਂ ਨੇ ਨੂਣ ਦਾ। ਤੁਸੀਂ ਘੱਟ ਵੱਧ ਪਾ ਸਕਦੇ ਹੋ, ਤੁਸੀਂ ਕਈ ਵਾਰ ਤਿੱਖੀ ਸਬਜ਼ੀ ਖਾਣਾ ਪਸੰਦ ਕਰਦੇ ਹੋ। ਇੱਕ ਚਮਚਾ ਪਾ ਤਾ ਆਪਾਂ ਨੇ ਹਲਦੀ ਦਾ, ਇੱਕ ਚਮਚਾ ਪਾਵਾਂਗੇ ਆਪਾਂ ਗਰਮ ਮਸਾਲੇ ਦਾ ਤੇ ਅੱਧਾ ਕੁ ਚਮਚਾ ਪਾਉਂਗੇ ਆਪਾਂ ਲਾਲ ਮਿਰਚ ਦਾ। ਹੁਣ ਆਪਾਂ ਨੇ ਇਹਨੂੰ ਕੀ ਕਰਨਾ ਨਾ, ਹੁਣ ਆਪਾਂ ਇਹਦੇ ਵਿੱਚ ਪਾਉਣਾ ਏ ਬੇਸਣ ਪਾਉਣਾ ਏ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਬੇਸਣ। ਆਪਾਂ ਨੇ ਇੰਨਾ ਕੁ ਇਹਦੇ ਵਿੱਚ ਬੇਸਣ ਪਾ ਲਿਆ ਏ।
ਹੁਣ ਆਪਾਂ ਨੇ ਨਾ ਇਹਨੂੰ ਕਿਆ ਕਰਨਾ ਹੈ, ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ ਜੀ, ਜੇ ਆਪਾਂ ਇਹਦਾ ਪਾਣੀ ਕੱਢ ਦਈਏ ਨਾ, ਫੇਰ ਆਪਾਂ ਨੂੰ ਨਾ ਪਾਣੀ ਦੀ ਲੋੜ ਪੈਂਦੀ ਹੈ। ਸਗੋਂ ਇਹ ਪਾਣੀ ਦੇ ਵਿੱਚ ਆਪਾਂ ਨੇ ਨਾ ਸਾਰਾ ਬੇਸਣ ਗੁੰਨ ਲੈਣਾ ਇਸ ਤਰ੍ਹਾਂ। ਇਹ ਜਿਹੜਾ ਪਾਣੀ ਹੁੰਦਾ ਨਾ, ਇਹਦਾ ਕੱਢਣ ਦਾ ਕੋਈ ਫਾਇਦਾ ਨਹੀਂ ਹੁੰਦਾ, ਇਹਦੇ ਵਿੱਚ ਬਹੁਤ ਜ਼ਿਆਦਾ ਤੱਤ ਹੁੰਦੇ ਆ। ਤੁਸੀਂ ਨਾ ਮੇਰੀਆਂ ਭੈਣਾਂ ਗੱਲ ਮੇਰੀ ਜ਼ਰੂਰ ਸੁਣਿਓ, ਇਹਦਾ ਨਾ ਬਿਲਕੁਲ ਵੀ ਪਾਣੀ ਨਾ ਕੱਢਿਓ। ਇਹ ਪਾਣੀ ਦਾ ਨਾ ਜਿੰਨਾ ਤੁਸੀਂ ਇਹਦੇ ਵਿੱਚ ਰੱਖੋਗੇ ਨਾ, ਨਾਲੇ ਤਾਂ ਜਿਹੜੀ ਸਬਜ਼ੀ ਹੁੰਦੀ ਆ ਉਹ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਦੇਖੋ ਜੀ, ਹੁਣ ਆਪਾਂ ਨੇ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਦੇਖੋ, ਪਾਣੀ ਦੀ ਆਪਾਂ ਨੂੰ ਬਿਲਕੁਲ ਵੀ ਲੋੜ ਨਹੀਂ ਪਈ ਹੈਗੀ। ਉਹਦਾ ਤੇਲ ਹੋ ਗਿਆ ਹੈ ਗਰਮ ਤੇ ਹੁਣ ਆਪਾਂ ਪਕਾਉਣੇ ਸ਼ੁਰੂ ਕਰਦੇ ਹਾਂ ਕੋਫਤੇ। ਦੇਖੋ ਜੀ, ਤੁਸੀਂ ਇਹਨੂੰ ਨਾ ਚਾਹ ਨਾਲ ਵੀ ਖਾ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਸਰੋਂ ਦੇ ਤੇਲ ਦੇ ਵਿੱਚ ਇਹ ਵਧੀਆ ਬਣਦੇ ਨੇ। ਦੇਖੋ ਜੀ, ਸਾਰੀ ਨਾ ਕਿਚਨ ਦੇ ਵਿੱਚ ਨਾ ਖੁਸ਼ਬੂ ਆਉਣ ਲੱਗ ਗਈਆਂ ਨੇ ਕੋਫਤਿਆਂ ਦੀਆਂ। ਤੇ ਆਪਾਂ ਨੇ ਇਹਦੇ ਵਿੱਚ ਨੂਣ ਮਿਰਚ ਪਾਇਆ ਪੂਰਾ ਐਨ ਕਰਾਰਾ। ਦੇਖੋ ਜੀ, ਕਰਾਰੇ ਵਧੀਆ ਲੱਗਦੇ ਨੇ ਇਹ। ਸਾਈਜ਼ ਜਿਹੜਾ ਮਰਜ਼ੀ ਤੁਸੀਂ ਇਹਨੂੰ ਸ਼ੇਪ ਦੇ ਸਕਦੇ ਹੋ। ਪਲਟ ਦਿੰਨੇ ਆ। ਦੇਖੋ ਕਿੰਨੇ ਵਧੀਆ ਨਾ ਫੁੱਲ ਗਏ ਨੇ, ਪੂਰੇ ਐਨ ਗੁਲਗੁਲਿਆਂ ਦੀ ਸ਼ੇਪ ਵਰਗੇ ਬਣ ਗਏ ਨੇ। ਇਹਨੂੰ ਆਪਾਂ ਨਾ ਥੋੜਾ ਜਿਹਾ ਨਾ ਸੇਕ ਵੱਧ ਲਵਾਵਾਂਗੇ। ਇਹ ਆਪਾਂ ਨੇ ਐਂ ਤਾਂ ਹੈ ਨਹੀਂਗਾ ਵੀ ਥੋੜੇ ਜਿਹੇ ਕੱਚੇ ਜਿਹੇ ਰੱਖਣੇ ਆ। ਦੇਖੋ ਜੀ, ਆਪਾਂ ਨੇ ਇਹ ਪਕਾ ਕੇ ਹੀ ਕੱਢਾਂਗੇ। ਤੇ ਆਪਾਂ ਹੁਣ ਇਹਨਾਂ ਨੂੰ ਬਾਹਰ ਕੱਢ ਲੈਂਦੇ ਆ। ਦੇਖੋ ਕਿੰਨੇ ਵਧੀਆ, ਮੌਸਮ ਬਹੁਤ ਵਧੀਆ ਏ ਤੇ ਸਵੇਰ ਦੀ ਅੱਜ ਠੰਡੀ ਠੰਡੀ ਹਵਾ ਚੱਲਦੀ ਆ। ਨਹੀਂ ਤਾਂ ਰਸੋਈ ਦੇ ਵਿੱਚ ਨਾ ਖੜ ਨਹੀਂ ਹੁੰਦਾ ਹੁੰਦਾ, ਇੰਨੀ ਜ਼ਿਆਦਾ ਨਾ ਗਰਮੈਸ਼ ਹੋ ਜਾਂਦੀ ਹੈ। ਹੁਣ ਆਪਾਂ ਇਹਨਾਂ ਦਾ ਪਾਸਾ ਪਲਟ ਦਿੰਨੇ ਆ। ਦੇਖੋ ਜੀ, ਗਰਮ ਤੇਲ ਜ਼ਿਆਦੇ ਆ, ਮਿੰਟ ਸਕਿੰਟ ਦੇ ਵਿੱਚ ਕੋਫਤੇ ਬਣ ਕੇ ਹੋ ਜਾਂਦੇ ਤਿਆਰ। ਆਪਾਂ ਨੇ ਇੱਧਰ ਕੋਫਤੇ ਬਣਾ ਕੇ ਨਾ ਪਲੇਟ ਭਰ ਲਈ ਹੈ ਤੇ ਹੁਣ ਆਪਾਂ ਲਾਉਣ ਲੱਗੇ ਆ ਸਬਜ਼ੀ ਨੂੰ ਤੜਕਾ। ਤੇ ਤੇਲ ਜਿਹੜਾ ਆਪਣੇ ਕੋਲ ਵਾਧੂ ਤਾਂ ਨਾ, ਉਹ ਆਪਾਂ ਨੇ ਕੱਢ ਲਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਪੇਸਟ। ਦੇਖੋ ਜੀ, ਪੇਸਟ ਬਣਾ ਕੇ ਤੜਕਾ ਲਾਵੇ, ਫਿਰ ਜਿਹੜੀ ਇਹਦੀ ਗ੍ਰੇਵੀ ਹੁੰਦੀ ਹੈ ਨਾ, ਉਹ ਬਹੁਤ ਵਧੀਆ ਗਾੜੀ ਗਾੜੀ ਵਧੀਆ ਲੱਗਦੀ ਆ। ਤੇ ਹੁਣ ਆਪਾਂ ਇੱਕ ਚਮਚਾ ਪਾ ਦੂੰਗੇ ਇਹਦੇ ਵਿੱਚ ਜੀਰੇ ਦਾ। ਤੇ ਹੁਣ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲੈਂਦੇ ਆ। ਚਲੋ ਜੀ, ਆਪਣਾ ਮਸਾਲੇ ਦਾ ਰੰਗ ਨਾ ਦੇਖੋ ਕਿੰਨਾ ਵਧੀਆ ਗੋਲਡ ਬਰਾਊਨ ਹੋ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ, ਹੁਣ ਇਹਦੇ ਵਿੱਚ ਪਾਉਣ ਲੱਗੇ ਮੈਂ ਸੁੱਕੇ ਮਸਾਲੇ।
ਇਹਨੂੰ ਐਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਦੇਖੋ ਜੀ, ਕੱਲ੍ਹ ਇਹ ਨਾ ਮੈਂ ਨਵੀਂ ਕੜਾਹੀ ਲੈ ਕੇ ਆਈ ਆ, ਛੋਟੀ ਜਿਹੀ ਕੜਾਹੀ ਆ ਤੇ ਸਬਜ਼ੀ ਵੀ ਬਹੁਤ ਵਧੀਆ ਸੌਖੇ ਤਰੀਕੇ ਨਾਲ ਤੜਕਾ ਲੱਗ ਜਾਂਦਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਟਮਾਟਰਾਂ ਦੀ ਪਿਊਰੀ। ਦੇਖੋ ਆਪਣੇ ਮਸਾਲੇ ਦਾ ਕਿੰਨਾ ਵਧੀਆ ਕਲਰ ਆਇਆ ਹੈ। ਦੇਖੋ ਮਸਾਲੇ ਨੇ ਨਾ ਤੇਲ ਵੀ ਛੱਡਤਾ ਹੈ। ਚਲੋ ਜੀ, ਇਹਦੇ ਵਿੱਚ ਆਪਾਂ ਇੱਕ ਕਲਰ ਵਾਸਤੇ ਪਾਉਣੇ ਦੇਗੀ ਮਿਰਚ ਦਾ ਚਮਚਾ। ਹੁਣ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਦੇਖੋ ਜੀ, ਜਿੰਨਾ ਨਾ ਮਸਾਲਾ ਭੁੰਨ ਕੇ ਸਬਜ਼ੀ ਬਣਾਉਂਗੇ ਨਾ, ਉਨੀ ਸਬਜ਼ੀ ਜ਼ਿਆਦਾ ਟੇਸਟੀ ਬਣਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਥੋੜ੍ਹਾ ਜਿਹਾ ਗਰਮ ਪਾਣੀ। ਹੁਣ ਐ ਚੰਗੀ ਤਰ੍ਹਾਂ ਨਾ ਪੱਕ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਨਾ ਚਾਰ ਪੰਜ ਆਲੂ ਕੱਟੇ ਹੋਏ ਤੇ ਆਪਾਂ ਆਲੂ ਵਿੱਚ ਐਡ ਕਰ ਦਿੰਨੇ ਆ। ਦੇਖੋ ਜੀ, ਜੇ ਤੁਸੀਂ ਕੋਫਤਿਆਂ ਦੀ ਸਬਜ਼ੀ ਨਾ ਕੱਲੀਓ ਬਣਾਉਣੀ ਚਾਹੁੰਦੇ ਆ ਨਾ, ਕੱਲੀ ਵੀ ਬਣਾ ਕੇ ਖਾ ਸਕਦੇ ਆ। ਸਾਡੇ ਬੱਚੇ ਕਹਿੰਦੇ ਨਾ ਵਿੱਚ ਵੀ ਜ਼ਰੂ ਆਲੂ ਤੁਸੀਂ ਜ਼ਰੂਰ ਪਾਇਆ ਕਰੋ, ਇਸ ਕਰਕੇ ਨਾ ਫਿਰ ਮੈਨੂੰ ਆਲੂ ਨਾ ਚਾਰ ਪੰਜ ਜ਼ਰੂਰ ਪਾਉਣੇ ਪੈਂਦੇ ਆ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਗਰਮ ਪਾਣੀ। ਦੇਖੋ ਜੀ, ਆਪਾਂ ਨੇ ਇਹਦੇ ਵਿੱਚ ਇੰਨਾ ਕੁ ਗਰਮ ਪਾਣੀ ਪਾ ਦਿੱਤਾ ਹੈ ਤੇ ਹੁਣ ਆਪਾਂ ਇਹਨੂੰ ਨਾ ਢੱਕ ਕੇ ਪਕਾਉਂਗੇ। ਮਿਲਦੇ ਆ ਹੁਣ ਆਪਾਂ ਥੋੜੀ ਦੇਰ। ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਜਿੰਨੀ ਕੁ ਤਰੀ ਆਪਾਂ ਨੂੰ ਚਾਹੀਦੀ ਨਾ, ਉਹਦੇ ਹਿਸਾਬ ਨਾਲ ਆਪਾਂ ਨੇ ਰੱਖ ਲਈ ਆ। ਤੇ ਹੁਣ ਆਪਾਂ ਨਾ ਇਹਦੇ ਵਿੱਚ ਪਾਉਣ ਲੱਗੇ ਆ ਕੋਫਤੇ। ਦੇਖੋ ਜੀ, ਜਿੰਨੇ ਕੁ ਆਪਾਂ ਨੂੰ ਚਾਹੀਦੇ ਨਾ, ਉਨੇ ਕੁ ਆਪਾਂ ਇਹਦੇ ਵਿੱਚ ਪਾਵਾਂਗੇ, ਬਾਕੀ ਨਾ ਆਪਾਂ ਥੋੜੇ ਜਿਹੇ ਰੱਖ ਲੂੰਗੇ। ਇਹ ਨਾ ਚਾਹ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਦੇਖੋ ਆਪਾਂ ਨੇ ਇੰਨੇ ਕੁ ਰੱਖ ਲਏ ਨੇ, ਬਾਕੀ ਪਾ ਦਿੱਤੇ ਨੇ। ਤੇ ਆਪਣੀ ਸਬਜ਼ੀ ਬਣ ਕੇ ਬਹੁਤ ਬਣ ਕੇ ਹੋ ਗਈ ਤਿਆਰ ਤੇ ਕਲਰ ਬਹੁਤ ਵਧੀਆ ਆਇਆ। ਹੁਣ ਆਪਾਂ ਐਂਡ ਵਿੱਚ ਪਾ ਦਿੰਦੇ ਇਹਦੇ ਵਿੱਚ ਧਨੀਆ। ਦੇਖੋ ਜੀ, ਆਪਣੀ ਕੋਫਤਿਆਂ ਦੀ ਸਬਜ਼ੀ ਨਾ ਬਹੁਤ ਵਧੀਆ ਬਣ ਕੇ ਹੋ ਗਈ ਹੈ ਤਿਆਰ। ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਬਣਾ ਕੇ ਜ਼ਰੂਰ ਦੇਖਿਓ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਆ ਤੇ ਲੁੱਕ ਵੀ ਇਹਦੀ ਬਹੁਤ ਵਧੀਆ ਆਈ ਆ। ਚਲੋ ਜੀ, ਹੁਣ ਇਹਨੂੰ ਨਾ ਆਪਾਂ ਨਾ ਥੋੜਾ ਜਿਹਾ ਨਾ ਸੇਕ ਲਵਾ ਕੇ ਨਾ ਫਿਰ ਬੰਦ ਕਰ ਦੂੰਗੇ। ਇਹਨੇ ਨਾ ਭਾਫ ਦੇ ਵਿੱਚ ਬਣ ਜਾਣਾ ਹੈ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਹਾਂਗੇ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।